ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਵਾਲੀਬਾਲ ਦੇ ਅੰਡਰ 14 ਤੇ ਅੰਡਰ 19 ਸਟੇਟ ਪੱਧਰ ਦੇ ਟੂਰਨਾਮੈਂਟ ਕਰਵਾਏ ਗਏ ਨੇ, ਜਿਸ ਵਿੱਚ ਬਰਨਾਲਾ ਜ਼ਿਲ੍ਹੇ ਦੇ ਬਡਬਰ ਪਿੰਡ ਦੀਆਂ ਲੜਕੀਆਂ ਨੇ ਅੰਡਰ 14 ਦੇ ਵਿੱਚ ਸਿਲਵਰ ਮੈਡਲ ਹਾਸਿਲ ਕੀਤਾ ਹੈ ਤੇ ਇਸੇ ਹੀ ਪਿੰਡ ਦੀਆਂ ਲੜਕੀਆਂ ਨੇ ਅੰਡਰ 19 ਦੇ ਵਿੱਚ ਬ੍ਰੌਂਜ਼ ਮੈਡਲ ਜਿੱਤ ਕੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ। ਇੱਥੇ ਜ਼ਿਕਰਯੋਗ ਹੈ ਕਿ ਪਿੰਡ ਦੇ ਪੰਚ, sarpanch, ਮੋਤਬਾਰ ਸੱਜਣਾ ਤੇ ਸਕੂਲ ਦੇ ਸਟਾਫ ਦੇ ਵੱਲੋਂ ਮਿਲ ਕੇ ਇੱਕ ਸਮਾਗਮ ਕਰਕੇ ਇਹਨਾਂ ਨੌਜਵਾਨ ਲੜਕੀਆਂ ਨੂੰ ਸਨਮਾਨਿਤ ਕੀਤਾ ਗਿਆ ਹੈ ਤਾਂ ਕਿ ਹੋਰ ਵੀ ਬੱਚਿਆਂ ਨੂੰ ਅੱਗੇ ਵਧਣ ਦੀ ਪ੍ਰੇਰਣਾ ਮਿਲ ਸਕੇ।
ਮੈਡਮ, ਆਪਣੀਆਂ ਟੀਮਾਂ ਦੇ ਬੱਚਿਆਂ ਦੀਆਂ ਵਾਲੀਬਾਲ ਦੇ ਗੇਮਾਂ ਹੋ ਕੇ ਹਟੀਆਂ ਨੇ, ਇਹ 'ਚੋਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ, ਇਹਨਾਂ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ ਸਰ। ਹਾਂਜੀ ਸਰ, ਸਾਡੇ ਐਜੂਕੇਸ਼ਨ ਡਿਪਾਰਟਮੈਂਟ ਦੀਆਂ ਸਟੇਟ ਪੱਧਰੀ ਵਾਲੀਬਾਲ ਦੀਆਂ ਅੰਡਰ 19, ਅੰਡਰ 14 ਸਟੇਟ ਪੱਧਰ ਦੇ ਟੂਰਨਾਮੈਂਟ ਹੋਏ ਨੇ, ਜਿਹਦੇ ਵਿੱਚੋਂ ਬਰਨਾਲਾ ਡਿਸਟ੍ਰਿਕਟ ਦਾ ਅੰਡਰ 14 ਦੇ ਵਿੱਚੋਂ ਸਿਲਵਰ ਮੈਡਲ ਆਇਆ ਲੜਕੀਆਂ ਦਾ ਤੇ ਅੰਡਰ 19 ਦੇ ਵਿੱਚੋਂ ਬਰਾਊਨ ਮੈਡਲ ਆਇਆ ਗਾ। ਇਹ ਜਿਹੜੀਆਂ ਸਾਰੀਆਂ ਲੜਕੀਆਂ ਨੇ, ਇਹ ਬੜਬਰ ਸਕੂਲ ਦੀਆਂ ਹੀ ਨੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੜਬਰ ਦੀਆਂ, ਤੇ ਇਹਨਾਂ ਲੜਕੀਆਂ ਨੇ ਇਹ ਜਿੱਤ ਹਾਸਲ ਕੀਤੀ ਆ। ਬਰਨਾਲੇ ਦਾ ਇਹ ਪਹਿਲੀ ਵਾਰ ਆ ਲੜਕੀਆਂ ਦਾ ਵੀ ਇਹ ਗਰੁੱਪਾਂ ਦਾ ਪਹਿਲੀ ਵਾਰ ਮੈਡਲ ਆਇਆ। ਪਿਛਲੇ ਸਾਲ ਵੀ ਅੰਡਰ 17 ਦਾ ਮੈਡਲ ਆਇਆ ਸੀ, ਸਿਲਵਰ ਮੈਡਲ ਆਇਆ ਸੀ। ਇਸ ਕਰਕੇ ਵੀ ਇਹ ਬੜਬਰ ਪਿੰਡ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਆ, ਇਹਦੇ ਸਹਿਯੋਗ ਨਾਲ ਹੀ ਇਹ ਸੈਂਟਰ ਚੱਲ ਰਿਹਾ।